ਬੱਸ ਸਟੈਂਡ ਦੇ ਵਿੱਚ ਉਸ ਵੇਲੇ ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆਈਆਂ, ਜਦੋਂ ਇੱਥੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇੱਕ ਕੁੜੀ ਅਤੇ ਮੁੰਡੇ ਨੂੰ ਥੱਪੜ ਜੜ ਦਿੱਤਾ। ਕੁੜੀ ਦੇ ਥੱਪੜ ਇੰਨੀ ਜ਼ੋਰ ਦੀ ਵੱਜਿਆ ਕਿ ਕੁੜੀ ਪੂਰੀ ਦੀ ਪੂਰੀ ਹਿੱਲ ਗਈ, ਜਿਸ ਦਾ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਗਿਆ। ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹਨਾਂ ਦੋਨੋਂ ਪੁਲਿਸ ਮੁਲਾਜ਼ਮਾਂ ਦਾ ਕੀ ਬਣਿਆ, ਉਹ ਵੀ ਤੁਹਾਨੂੰ ਦੱਸ ਦਿਆਂਗੇ। ਸਭ ਤੋਂ ਪਹਿਲਾਂ ਅਸੀਂ ਥੱਪੜ ਮਾਰਨ ਦਾ ਵੀਡੀਓ ਦੇਖਦੇ ਹਾਂ ਤੇ ਨਾਲ ਹੀ ਦੇਖਦੇ ਹਾਂ ਕਿ ਜਦੋਂ ਥਾਣੇ ਦੇ ਵਿੱਚ ਕੈਮਰਾ ਲੈ ਕੇ ਪਹੁੰਚੇ ਤਾਂ ਇਸ ਦਾ ਬਿਆਨ ਜਾਣਨਾ ਚਾਹਿਆ ਤਾਂ ਅੱਗੋਂ ਉੱਥੇ ਕੀ ਹੋਇਆ, ਇਹ ਦੋਨੋਂ ਵੀਡੀਓ ਤੇ ਨਜ਼ਰ ਮਾਰਦੇ ਹਾਂ।
ਭਰਾਵਾ ਰੁਕ। ਨਹੀਂ, ਰੁਕ, ਕਾਹਦੀ ਵਾਇਰਲ ਹੋਣ ਡਈ ਆ?
ਜਿਹੜੀ ਥੱਪੜ ਮਾਰੇ ਆ।
ਥੱਪੜ ਮਾਰੇ ਮੈਂ ਕਿਹਨੂੰ? ਨਹੀਂ, ਸੌਰੀ ਸਰ, ਤੁਸੀਂ ਇਦਾਂ ਮੈਨੂੰ ਕੈਪਚਰ ਨਹੀਂ ਕਰ ਸਕਦੇ ਮੇਰੇ ਥਾਣੇ ਦੇ ਵਿੱਚ। ਪਹਿਲਾਂ ਮੈਨੂੰ ਗੱਲ ਨਹੀਂ, ਪਹਿਲਾਂ ਮੈਨੂੰ ਗੱਲ ਦੱਸੋ ਕੀ ਹੋਈ ਹੈ।
ਆਹ ਦੱਸ ਦੋ ਨਾ। ਫੋਨ ਫੜ
ਪਹਿਲਾਂ ਮੈਨੂੰ ਗੱਲ ਤਾਂ ਦੱਸੋ, ਤੁਸੀਂ ਆ ਕੇ ਥਾਣੇ 'ਚ ਬਿਨਾਂ ਵਜ੍ਹਾ ਤੋਂ ਮੈਨੂੰ ਕੈਪਚਰ ਕਰੀ ਜਾਂਦੇ ਜੇ।
ਆਹ ਕੀ ਹੈ, ਦੱਸੋ ਕਿ
ਸਰ, ਪਹਿਲਾਂ ਮੈਨੂੰ ਵੀਡੀਓ ਵਿਖਾਓ, ਪਹਿਲਾਂ ਗੱਲ ਦੱਸੋ। ਗੱਲ ਕੀ ਆ?
ਵੀਡੀਓ ਵੀ ਦਿਖਾ ਦਿੰਦਾ। ਆਹ ਦੱਸ।
ਤੁਸੀਂ ਯਾਰ ਆਪਣੇ ਬੰਦੇ ਹੋ ਕੇ ਇਦਾਂ ਕਰਨ ਡੇ ਜੇ।
ਹਾਂ, ਆਹ ਫੋਨ ਛੱਡੋ ਨਾ ਪਹਿਲਾਂ।
ਫੋਨ ਛੱਡੋ ਨਾ, ਫੋਨ ਨਹੀਂ ਫੜਦੇ ਭਾਈ। ਬਿਲਕੁਲ ਗਲਤ ਗੱਲ। ਨਹੀਂ, ਬਿਲਕੁਲ ਗਲਤ ਗੱਲ। ਨਹੀਂ, ਬਿਲਕੁਲ ਗਲਤ ਗੱਲ ਆ ਭਾਈ।
ਆਹ ਕੀ ਆਹ ਕੀ ਤਰੀਕਾ, ਆਹ ਕੀ ਤਰੀਕਾ ਵਾ?
ਨਹੀਂ, ਪਹਿਲਾਂ ਤੁਸੀਂ ਤੁਹਾਡਾ ਤੁਹਾਡਾ ਤਰੀਕਾ ਸਹੀ ਆ।
ਆਹ ਤਰੀਕਾ ਆ ਠੀਕ ਆ।
ਤੁਹਾਡਾ ਤਰੀਕਾ ਸਹੀ ਹੈ ਭਾਜੀ।
ਆ ਠੀਕ ਆ।
ਪਹਿਲਾਂ ਮੈਨੂੰ ਗੱਲ ਦੱਸੋ, ਗੱਲ ਕੀ ਹੈ?
ਆ।
ਸੋ ਦੱਸ ਦਈਏ ਕਿ ਬਟਾਲਾ ਦੇ ਬੱਸ ਸਟੈਂਡ ਤੇ ਕਥਿਤ ਨਸ਼ੇ ਦੇ ਵਿੱਚ ਧੁੱਤ 22 ਸਾਲਾ ਲੜਕੀ ਘੁੰਮਦੀ ਨਜ਼ਰ ਆਈ, ਜਿਸ ਦੇ ਨਾਲ ਇੱਕ ਨੌਜਵਾਨ ਸੀ ਜੋ ਉਸ ਨੂੰ ਆਪਣੀ ਸਾਲੀ ਦੱਸ ਰਿਹਾ ਸੀ। ਤੇ ਜਦੋਂ ਪੁਲਿਸ ਨੂੰ ਪਤਾ ਲੱਗਿਆ ਤਾਂ ਕੁਝ ਪੁਲਿਸ ਕਰਮਚਾਰੀ ਉੱਥੇ ਪਹੁੰਚੇ ਤੇ ਬਿਨਾਂ ਕਿਸੇ ਮਹਿਲਾ ਪੁਲਿਸ ਕਰਮਚਾਰੀ ਦੇ ਨਸ਼ੇ ਦੇ ਵਿੱਚ ਧੁੱਤ ਲੜਕੀ ਅਤੇ ਨੌਜਵਾਨ ਦੇ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ। ਮਾਮਲੇ ਸੰਬੰਧੀ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਜਾਣਕਾਰੀ ਸਾਂਝੀ ਕਰਦੇ ਕਿਹਾ ਕਿ ਫਿਲਹਾਲ ਦੋਵੇਂ ਪੁਲਿਸ ਮੁਲਾਜ਼ਮਾਂ, ਜਿਨ੍ਹਾਂ 'ਚ ਚੌਂਕੀ ਇੰਚਾਰਜ ਤੇ ਥਾਣਾ ਸਿਟੀ ਦਾ ਮੁਨਸ਼ੀ, ਦੋਵਾਂ ਨੂੰ ਸਸਪੈਂਡ ਕਰ ਦਿੱਤਾ ਗਿਆ।
ਠੀਕ ਹੈ ਗੱਲ ਤੁਹਾਡੀ ਕਿ ਫੇਸਬੁੱਕ ਤੇ ਜਾਂ ਦੂਸਰੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਆਪਣਾ ਬੱਸ ਸਟੈਂਡ ਚੌਂਕੀ ਇੰਚਾਰਜ ਬਟਾਲਾ ASI Jagtar Singh ਇੱਕ ਲੜਕੀ ਨੂੰ ਥੱਪੜ ਮਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਮੁੰਸ਼ੀ ਜਿਹੜਾ ਥਾਣੇ ਦਾ ਐਮਐਸਸੀ ਮਨਪ੍ਰੀਤ ਸਿੰਘ, ਉਹ ਵੀ ਇੱਕ ਲੜਕੇ ਨੂੰ ਉਹਦੇ ਥੱਪੜ ਮਾਰ ਰਿਹਾ। ਇਹ ਵੀਡੀਓ ਦੇਖੀ ਹੈ, ਜੋ ਮੁੱਢਲੀ ਰਿਪੋਰਟ ਹੈ ਮੇਰੀ, ਉਹਦੇ ਮੁਤਾਬਕ ਤੇ ਇਹਨਾਂ ਦਾ ਇਹ ਕੰਡਕਟ ਜਿਹੜਾ ਉਹ ਟੋਟਲੀ ਅਨਐਕਸੈਪਟੇਬਲ ਹੈ। ਅਸੀਂ ਕਿਸੇ ਵੀ ਹਾਲਤ ਵਿੱਚ ਪਬਲਿਕਲੀ ਜਾਂ ਕਿਸੇ ਵੀ ਤਰੀਕੇ ਨਾਲ ਲੜਕੀ ਨੂੰ ਤੇ ਖਾਸ ਕਰਕੇ ਅਸੀਂ ਇਸ ਤਰ੍ਹਾਂ ਇਲ ਟਰੀਟ ਕਰ ਹੀ ਨਹੀਂ ਸਕਦੇ, ਕੋਈ ਵੀ ਹਾਲਾਤ ਹੋਣ ਉਹਦਾ। ਤੇ ਚਲੋ ਇਹ ਤਾਂ ਅਜੇ ਜਾਂਚ ਦਾ ਵਿਸ਼ਾ ਹੈ ਕਿ ਬਾਅਦ ਵਿੱਚੋਂ ਕੀ ਹਾਲਾਤ ਸਨ ਕਿ ਕਿਹਨਾਂ ਦੇ ਵਿੱਚ ਇਸ ਤਰ੍ਹਾਂ ਕੀਤਾ ਗਿਆ, ਬਟ ਜਿਹੜਾ ਇਨੀਸ਼ੀਅਲ ਜੋ ਕੰਡਕਟ ਹੈ ਉਹਦਾ ASI Jagtar Singh ਦਾ ਤੇ ਮੁੰਸ਼ੀ ਦਾ, ਉਹ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਪਬਲਿਕ ਨਾਲ ਹਮੇਸ਼ਾ ਹੀ ਪੁਲਿਸ ਦਾ ਹਮੇਸ਼ਾ ਸੌਹਾਰਦਪੂਰਨ ਰਵੱਈਆ ਰਿਹਾ ਤੇ ਅਸੀਂ ਵੀ ਇਹੋ ਹੀ ਉਹਨਾਂ ਨੂੰ ਹਮੇਸ਼ਾ ਦਿਸ਼ਾ ਨਿਰਦੇਸ਼ ਸੀਨੀਅਰ ਅਫਸਰਾਂ ਵੱਲੋਂ ਵੀ ਇਹੋ ਹੀ ਹੈ ਕਿ ਪਬਲਿਕ ਨਾਲ ਤੁਸੀਂ ਕਿਸੇ ਵੀ ਤਰੀਕੇ ਨਾਲ ਗਲਤ ਟਰੀਟ ਨਹੀਂ ਕਰਨਾ। ਜੋ ਵੀਡੀਓ 'ਚ ਨਜ਼ਰ ਆ ਰਿਹਾ ਉਹ ਤੋਂ ਤੇ ਇਸ ਗੱਲਾਂ ਤੋਂ ਉਲਟਾ ਗੱਲ। ਇਸ ਕਰਕੇ ਤੁਰੰਤ ਪ੍ਰਭਾਵ ਤੋਂ ਅਸੀਂ ASI Jagtar Singh ਤੇ ਐਮਐਸਸੀ ਮਨਪ੍ਰੀਤ ਸਿੰਘ ਨੂੰ ਸਸਪੈਂਡ ਕਰ ਦਿੱਤਾ ਜੀ। ਬਾਅਦ ਵਿੱਚ
ਜਦੋਂ ਮੀਡੀਆ ਕਰਮੀਆਂ ਵੱਲੋਂ, ਖਾਸ ਕਰਕੇ ਸਾਡੇ ਵੱਲੋਂ ਜਾ ਕੇ ਮਨਪ੍ਰੀਤ ਸਿੰਘ ਨਾਲ ਗੱਲਬਾਤ ਕਰਨੀ ਚਾਹੀਦੀ ਇਸ ਵੀਡੀਓ ਦੀ ਸੱਚਾਈ ਕੀ ਹੈ। ਸਾਡੇ ਨਾਲ ਸਾਡਾ ਕੈਮਰਾ ਖੋਇਆ ਗਿਆ, ਮਾਈਕ ਖੋਇਆ ਗਿਆ ਔਰ ਜਿਹੜਾ ਬਦਸਲੂਕੀ ਦਾ ਕੰਮ ਕੀਤਾ।
ਹਾਂ, ਉਹਦਾ ਵੀ ਤੁਸੀਂ ਮੇਰੇ ਧਿਆਨ ਵਿੱਚ ਲਿਆਂਦਾ ਤੇ ਮੈਂ ਉਸ ਵੱਲੋਂ ਵੀ ਜੋ ਬਣਦੀ ਕਾਰਵਾਈ ਉਹ ਵੀ ਨਾਲ ਕੀਤੀ ਜਾਏਗੀ। ਜਿੱਦਾਂ ਮੈਂ ਦੱਸਿਆ, ਇਹਨਾਂ ਦੋਵਾਂ ਨੂੰ ਸਸਪੈਂਡ ਤੇ ਕਰ ਦਿੱਤਾ ਗਿਆ।
ਕਾਬਲੇ ਗੌਰ ਹੈ ਕਿ ਸੂਬੇ ਭਰ ਦੇ ਵਿੱਚ ਨਸ਼ੇ ਦੇ ਮੱਕੜ ਜਾਲ 'ਚ ਲੜਕੀਆਂ ਦੀ ਵਧ ਰਹੀ ਤਾਦਾਦ ਵੀ ਚਿੰਤਾਜਨਕ ਹਾਲਾਤਾਂ ਦੇ ਵੱਲੋਂ ਵਾਧੀ ਦਿਖਾਈ ਦੇ ਰਹੀ ਹੈ। ਵਾਇਰਲ ਵੀਡੀਓ ਦੇ ਵਿੱਚ ਕੁੜੀ ਨਸ਼ੇ ਦੇ ਵਿੱਚ ਧੁੱਤ ਹੈ ਤੇ ਖੁਦ ਦੱਸ ਰਹੀ ਹੈ ਕਿ ਉਸਨੇ ਨਸ਼ਾ ਜਿਹੜਾ ਕਿ ਕੀਤਾ ਹੋਇਆ। ਇਸ ਦੇ ਚੱਲਦੇ ਚਲੋ ਦੂਜੇ ਪਾਸੇ ਜੇਕਰ ਪੁਲਿਸ ਮੁਲਾਜ਼ਮਾਂ ਨੇ ਕੋਈ ਕਾਰਵਾਈ ਕਰਨੀ ਸੀ ਤਾਂ ਕਾਨੂੰਨੀ ਕਾਰਵਾਈ ਕਰਨ ਦਾ ਹੱਕ ਸੀ, ਪਰ ਇਸ ਤਰੀਕੇ ਦੇ ਨਾਲ ਬਿਨਾਂ ਮਹਿਲਾ ਤੋਂ ਇੱਕ ਮਹਿਲਾ ਦੇ ਥੱਪੜ ਜੜਨਾ, ਇਸ ਦੇ ਉੱਤੇ ਸਵਾਲ ਚੁੱਕੇ ਜਾ।